ਪਹਿਲਾਂ ਉਹਨੂੰ ਵਾਲਾਂ ਤੋਂ ਫੜ ਕੇ ਘੜੀਸਿਆ, ਫੇਰ ਉਹਦੇ ਥੱਪੜ ਮਾਰੇ ਤੇ ਫੇਰ ਉਹਦਾ ਮੂੰਹ ਬੰਨ੍ਹ ਦਿੱਤਾ ਜ਼ੋਰ ਦੀ ਕਿ ਇਹਦੀ ਆਵਾਜ਼ ਬਾਹਰ ਨਾ ਨਿਕਲੇ, ਤੇ ਫੇਰ ਉਹਦੀ ਗਰਦਨ ਤੇ ਵਾਰ ਕੀਤਾ। ਫਿਰ ਇੱਥੇ ਹੀ ਬਸ ਨਹੀਂ ਹੋਇਆ, ਮਨ ਵਿੱਚ ਇਹ ਖੌਫ ਸੀ ਕਿ ਇਹ ਕਿਤੇ ਬਚ ਨਾ ਜਾਵੇ, ਇਹਦੀ ਜਾਨ ਬਚ ਨਾ ਜਾਵੇ, ਇਹਦੇ ਕਰਕੇ ਉਹਦੇ ਗੁੱਟ ਵੀ ਵੱਢ ਦਿੱਤੇ। ਬੇਹੱਦ ਖੌਫਨਾਕ ਕਾਂਡ। ਤੇ ਫਿਰ ਇੱਥੇ ਹੀ ਬਸ ਨਹੀਂ, 3 ਦਿਨ ਉਹਦੀ ਲਾਸ਼ ਦੇ ਨਾਲ ਹੀ ਸੌਂਦਾ ਰਿਹਾ ਇਹ ਵਿਅਕਤੀ। ਅਸਲ ਵਿੱਚ ਮਾਮਲਾ ਆਗਰਾ ਤੋਂ ਸਾਹਮਣੇ ਆਇਆ, ਯੂਪੀ ਦੇ ਆਗਰਾ ਤੋਂ, ਕਿ ਇੱਕ ਵਿਅਕਤੀ ਨੇ ਆਪਣੀ ਪਤਨੀ ਦਾ ਕਤਲ ਕੀਤਾ, ਜਿਹਦਾ ਨਾਂ ਸ਼ਿਵਾਨੀ ਦੱਸਿਆ ਜਾ ਰਿਹਾ। ਸ਼ਿਵਾਨੀ ਕਹਿੰਦੇ ਕਿ ਸ਼ਿਵਾਨੀ ਨੂੰ ਰੀਲਾਂ ਰੂਲਾਂ ਬਣਾਉਣ ਦਾ ਸ਼ੌਕ ਸੀ ਤੇ ਪਤੀ ਨੂੰ ਇੱਕ ਦਿਨ ਐ ਹੋ ਗਿਆ, ਪਹਿਲਾਂ ਵਧੀਆ ਚੰਗੀ ਭਲੀ ਲਾਈਫ ਚੱਲਦੀ ਸੀ, ਪਤੀ ਨੂੰ ਇੱਕ ਦਿਨ ਐ ਹੋ ਗਿਆ ਕਿਤੇ ਮੇਰੀ ਪਤਨੀ ਦਾ ਕਿਤੇ ਅਫੇਅਰ ਤਾਂ ਨਹੀਂ, ਐਵੇਂ ਹੀ ਉਹਨੂੰ ਸ਼ੱਕ ਹੋ ਗਿਆ ਕਿਉਂਕਿ ਉਹ ਰੀਲਾਂ ਬਣਾਉਂਦੀ ਸੀ। ਤਾਂ ਕਹਿੰਦਾ ਮੇਰੇ ਘਰ ਵਾਲੀ ਇੱਕ ਦਿਨ ਕਹਿੰਦਾ ਮੇਰੀ ਭਤੀਜੀ ਨੂੰ ਲੈ ਕੇ ਮੰਦਰ ਚਲੀ ਗਈ। ਤਾਂ ਕਹਿੰਦਾ ਜਦੋਂ ਉਹ ਮੰਦਰ ਗਈ, ਮੈਂ ਘਰੇ ਹੈ ਨਹੀਂ ਸੀ ਤੇ ਉਹ ਮੇਰੀ ਭਤੀਜੀ ਨੂੰ ਲੈ ਕੇ ਚਲੀ ਗਈ। ਕਹਿੰਦਾ ਮੈਂ ਉਹਦੇ ਪਿੱਛੇ ਪਿੱਛੇ ਹੀ ਮੰਦਰ ਚਲਾ ਗਿਆ। ਤਾਂ ਕਹਿੰਦਾ ਉਹ ਉੱਥੇ ਹੀ ਸੀ, ਮੰਦਰ ਦੇ ਵਿੱਚ ਹੀ ਸੀ। ਮੈਂ ਉਹਨੂੰ ਘਰੇ ਲੈ ਆਂਦਾ। ਘਰੇ ਲਿਆ ਕੇ ਤੇ ਚਲੋ ਅਸੀਂ ਸੌਂ ਸੂ ਗਏ ਆ। ਤੇ ਜਦੋਂ ਅਗਲੇ ਦਿਨ ਮੈਂ ਉੱਠਿਆ ਤਾਂ ਕਿਸੇ ਕਾਰਨ ਕਰਕੇ ਮੇਰਾ ਤੇ ਮੇਰੀ ਪਤਨੀ ਦਾ ਫੇਰ ਝਗੜਾ ਹੋ ਗਿਆ। ਝਗੜਾ ਕਹਿੰਦਾ ਮੇਰਾ ਗੁੱਸਾ ਇੱਥੋਂ ਤੱਕ ਵੱਧ ਗਿਆ ਵੀ ਉਹ ਵੀ ਗੁੱਸੇ ਵਿੱਚ ਆ ਗਈ।